ਪਾਇਨੀਅਰ ਸਕੂਲ ਗੱਜਣ ਮਾਜਰਾ ਵਿਖੇ ਕੀਤਾ ਗਿਆ, ਜਿੱਥੇ ਤੀਆਂ ਦਾ ਬਹੁਤ ਸੋਹਣਾ ਮੇਲਾ ਕਰਾਇਆ ਗਿਆ ਤੇ ਬਹੁਤ ਕੁੜੀਆਂ ਨੇ ਚਾਵਾਂ ਨਾਲ ਅੱਜ ਤੀਆਂ ਮਨਾਈਆਂ ਨੇ, ਕਿਉਂਕਿ ਸਾਲ ਬਾਅਦ ਤੀਆਂ ਆਉਂਦੀਆਂ ਨੇ ਤੇ ਹਰੇਕ ਲੇਡੀ ਨੂੰ ਚਾਅ ਹੁੰਦਾ ਕਿ ਵੱਧ ਚੜ੍ਹ ਕੇ ਤੀਆਂ ਮਨਾਈਏ। ਸੋ ਅੱਜ ਸਾਰੀਆਂ ਲੇਡੀਜ਼ ਨੇ ਖੁਸ਼ੀ ਨਾਲ ਨੱਚ ਟੱਪ ਕੇ ਤੀਆਂ ਦਾ ਜਿਹੜਾ ਤਿਉਹਾਰ ਹੈ ਮਨਾਇਆ।
ਮੈਮ, ਪੰਜਾਬ ਦੇ ਬੱਚੇ ਨੇ ਜਿਹੜੇ ਵਿਰਾਸਤ ਨੂੰ ਭੁੱਲਦੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਬੱਚਿਆਂ ਨੂੰ ਵਿਰਾਸਤ ਨਾਲ ਜੋੜਨਾ ਜਿਹੜਾ ਉਹ ਮਾਪਿਓ ਦਾ, ਉਹ ਟੀਚਰਸ ਦਾ ਫਰਜ਼ ਹੁੰਦਾ।
ਹੂੰ।
ਸਾਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਹਮੇਸ਼ਾ ਜਾਣੂ ਕਰਾਉਂਦੇ ਰਹੀਏ। ਆਪਣੇ ਜਿਹੜੇ ਵਿਰਸੇ 'ਚ ਜਿਹੜੇ ਸਾਨੂੰ ਤਿਉਹਾਰ ਮਿਲੇ ਹੋਏ ਨੇ, ਲੋਹੜੀ ਹੋ ਗਈ, ਮਾਘੀ ਹੋ ਗਈ, ਤੀਆਂ ਹੋ ਗਈਆਂ, ਦੀਵਾਲੀ, ਦੁਸਹਿਰੇ, ਜਿਹੜੇ ਸਾਰੇ ਨੇ, ਆਪਾਂ ਬੱਚਿਆਂ ਨੂੰ ਜਾਣੂ ਕਰਾਈਏ ਉਹਦੇ ਬਾਰੇ, ਵੱਧ ਤੋਂ ਵੱਧ ਬੱਚਿਆਂ ਨੂੰ ਦਿਖਾਈਏ ਕਿ ਇਹ ਸਾਡਾ ਸੱਭਿਆਚਾਰ ਹੈ, ਤਾਂ ਹੀ ਉਹ ਬੱਚੇ ਅਗਲੇ ਨੇ ਜਿਹੜੇ ਸਾਂਭ ਕੇ ਰੱਖਣਗੇ। ਸਰਕਾਰ ਵੀ ਵੱਧ ਤੋਂ ਵੱਧ ਜਿਹੜੇ ਉਪਰਾਲੇ ਕਰ ਰਹੀ ਹੈ ਤੇ ਹਰ ਥਾਂ ਤੇ ਤੀਆਂ ਦੇ, ਲੋਹੜੀਆਂ ਦੇ ਜਿਹੜੇ ਮੇਲੇ ਨੇ ਉਹ ਕਰਾਏ ਜਾ ਰਹੇ ਨੇ।
ਮੈਮ, ਅ, ਤੁਸੀਂ ਸਟੇਜ ਤੋਂ ਕਿਹਾ ਸੀ ਕਿ ਮੈਡਮ ਮੰਡੇਰ ਨੇ ਜਿਹੜੇ ਤੁਹਾਨੂੰ ਮਾਵਾਂ ਵਾਂਗੂ ਲੱਗਦੇ ਨੇ, ਇੰਨਾ ਮੋਹ ਕਿਵੇਂ ਪੈ ਗਿਆ ਇਹਨਾਂ ਨਾਲ ਤੁਹਾਡਾ ਜੀ?
ਦੇਖੋ, ਇਹ ਕੁਦਰਤੀ ਹੁੰਦਾ, ਕਈ ਰਿਸ਼ਤੇ ਜਿਹੜੇ ਆ ਤੁਹਾਡੇ ਨਾਲ ਬਾਅਦ ਚ ਜੁੜਦੇ ਨੇ, ਪਰ ਉਹ ਇਹੋ ਜਿਹੇ ਰਿਸ਼ਤੇ ਹੁੰਦੇ ਨੇ ਜਿਹੜੇ ਸਦੀਵੀਂ ਤੁਹਾਡੇ ਨਾਲ ਨਿਭਦੇ ਨੇ। ਸੋ ਮੈਮ ਦੇ ਨਾਲ ਇਹੋ ਜਿਹਾ ਪਿਆਰ ਪਿਆ ਜੋ ਹਮੇਸ਼ਾ ਹੁਣ ਤੱਕ ਚੱਲਦਾ ਆ ਰਿਹਾ ਤੇ ਮੈਂ ਅਰਦਾਸ ਕਰਦੀ ਹਾਂ ਪਿਆਰ ਇਦਾਂ ਹੀ ਬਣਿਆ ਰਹੇ।
ਪੰ- ਪੰਜਾਬ ਦੀਆਂ ਧੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਬ ਦੀਆਂ ਧੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਪੜ੍ਹੀਏ ਲਿਖੀਏ, ਜਿਹੜਾ ਕੋਈ ਵੀ ਅਸਮਾਨ ਦੀ ਮੰਜ਼ਿਲ ਆਪਾਂ ਸਰ ਕਰ ਸਕਦੇ ਹਾਂ, ਬਸ ਹੌਸਲੇ ਦੀ, ਹਿੰਮਤ ਦੀ ਲੋੜ ਹੈ। ਜਿਹੜਾ ਮਾਂ ਪਿਓ ਨੇ ਮੌਕਾ ਦਿੱਤਾ ਸੁਨਹਿਰੀ ਪੜ੍ਹਨ ਲਿਖਣ ਦਾ, ਉਹਨੂੰ ਆਪਾਂ ਗਵਾਈਏ ਨਾ, ਇੱਧਰ ਉੱਧਰ ਧਿਆਨ ਨਾ ਦੇਈਏ। ਆਪਣਾ ਜਿਹੜਾ ਫੋਕਸ ਹੈ, ਜਿਹੜਾ ਟੀਚਾ ਹੈ, ਉਹ ਪੂਰਾ।